ਜਦੋਂ ਦੁਨੀਆ ਮਿਹਣਾ ਮਾਰਨ ਲੱਗ ਜਾਏ ਨਾ, ਬੰਦਾ ਰੋ ਕੇ ਅਰਦਾਸ ਹੀ ਉਦੋਂ ਕਰਦਾ। ਮੈਂ ਕਿਹਾ ਕੋਈ ਗੱਲ ਨਹੀਂ ਜੇ ਮਿਹਣਾ ਮਾਰਿਆ, ਆਓ ਆਪਾਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਚੱਲਦੇ। ਕਿਹੜੀ ਚੀਜ਼ ਜਿਹੜੀ ਉੱਥੋਂ ਨਹੀਂ ਮਿਲਦੀ? ਕਿਹੜੀ ਚੀਜ਼ ਹੈ ਜਿਹੜੀ ਗੁਰੂ ਰਾਮਦਾਸ ਮਹਾਰਾਜ ਦੇ ਘਰੋਂ ਨਹੀਂ ਮਿਲ ਸਕਦੀ? ਉੱਥੋਂ ਸਭ ਕੁਝ ਮਿਲਦਾ ਹੈ। ਰੋਜ਼ ਆਵਾਜ਼ ਆਉਂਦੀ, ਸੱਚੇ ਸਾਹਿਬਾ ਕਿਆ ਨਹੀਂ ਘਰ ਤੇਰੇ, ਘਰ ਤਾਂ ਤੇਰੇ ਸਭ ਕੁਛ ਹੈ। ਉਹਦੇ ਘਰ ਵਿੱਚ ਸਭ ਕੁਝ ਹੈ, ਸਾਨੂੰ ਮੰਗਣਾ ਹੀ ਨਹੀਂ ਆਉਂਦਾ। ਉਹ ਆ ਗਏ ਦੋਵੇਂ ਜਣੇ। 40 ਕਿਲੋਮੀਟਰ ਉਹਨਾਂ ਨੂੰ ਲੁਧਿਆਣਾ ਪੈਂਦਾ। ਸਵੇਰੇ ਸਵਖਤੇ ਅੰਮ੍ਰਿਤ ਵੇਲੇ ਪਹੁੰਚ ਗਏ। ਪੈਰਾਂ ਵਿੱਚ ਜੋੜਾ ਨਹੀਂ ਸੀ। ਮੈਂ ਉਹਨਾਂ ਨੂੰ ਕਿਹਾ ਨੰਗੇ ਪੈਰੀਂ ਜੋੜਾ ਕਿਉਂ ਬਾਹਰ ਖੋਲ੍ਹਤਾ? ਕਹਿੰਦੇ ਨਹੀਂ, ਅਸੀਂ ਘਰੋਂ ਨਹੀਂ ਪਾ ਕੇ ਆਏ। ਮੈਂ ਕਿਉਂ? ਕਹਿੰਦੇ ਬਸ ਅੱਜ ਘਰੋਂ ਨੰਗੇ ਪੈਰੀਂ ਆਏ, ਗੁਰੂ ਰਾਮਦਾਸ ਜੀ ਤੁਹਾਡੇ ਦਰ ਤੇ ਮੰਗਣ ਆ ਰਹੇ, ਹੁਣ ਨਾ ਖਾਲੀ ਘੱਲਿਓ। ਪਾਤਸ਼ਾਹ ਅਸੀਂ ਪੈਰਾਂ ਵਿੱਚ ਜੋੜਾ ਨਹੀਂ ਪਾਇਆ, ਉਹ ਮੰਗਣ ਚੱਲੇ, ਯਾਦ ਰਵੇ ਕਿ ਮੰਗਣ ਚੱਲੇ। ਚਲੋ ਭਾਵਨਾ ਦੀ ਗੱਲ।